ਵਿਦੇਸ਼ੀ ਧਰਤੀ ਤੇ ਵਸੇ ਪੰਜਾਬੀਆਂ ਦਾ ਪੰਜਾਬ ਦੀ ਤਰੱਕੀ ਦੇ ਵਿੱਚ ਵੱਡਾ ਯੋਗਦਾਨ ਰਿਹਾ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੋਵੇ ਜਾਂ ਫਿਰ ਸਿੱਖਿਆ ਦਾ ਖੇਤਰ ਹੋਵੇ। ਪ੍ਰਵਾਸੀ ਪੰਜਾਬੀਆਂ ਨੂੰ ਹਮੇਸ਼ਾ ਅੱਗੇ ਹੋ ਕੇ ਆਪਣਾ ਯੋਗਦਾਨ ਪਾਇਆ ਹੈ। ਕਪੂਰਥਲਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਮਾਧੋ ਝੰਡਾ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਨੁਹਾਰ ਬਦਲਣ ਦੇ ਲਈ ਹੁਣ ਪਿੰਡ ਦੇ ਪ੍ਰਵਾਸੀ ਪੰਜਾਬੀ ਅੱਗੇ ਆਏ ਨੇ ਅਤੇ ਸਕੂਲ ਨੂੰ ਖੁੱਲ੍ਹਾ ਕਰਨ ਵਾਸਤੇ ਜ਼ਮੀਨ ਦਾਨ ਕਰ ਦਿੱਤੀ ਗਈ ਹੈ ਅਤੇ ਪਿੰਡ ਦੀ ਪੰਚਾਇਤ ਤੇ ਸਕੂਲ ਸਟਾਫ ਦੇ ਵੱਲੋਂ ਸਮੂਹ ਪ੍ਰਵਾਸੀ ਪੰਜਾਬੀਆਂ ਦਾ ਧੰਨਵਾਦ ਕੀਤਾ ਗਿਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਨਗਰ ਨਿਵਾਸੀਆਂ ਦਾ, ਪਿੰਡ ਦੇ ਜਿੰਨੇ ਵੀ NRI ਵੀਰ ਆ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਮੈਂ ਇੰਨਾ ਸ਼ੁਕਰਗੁਜ਼ਾਰ ਹਾਂ, ਅੱਧਾ ਵੀ ਕੰਮ ਮੈਂ ਕਹਾਂ ਮੇਰੇ ਨਾਲ ਤੁਰਦੇ ਆ, ਖੁੱਲ੍ਹ ਕੇ ਪੈਸੇ ਦਿੰਦੇ ਮੈਨੂੰ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਜੋ ਵੀ ਹੋ ਸਕੇ ਵੱਧ ਤੋਂ ਵੱਧ ਸੇਵਾ ਕਰਨੀ ਆ। 5 ਸਾਲ ਟਾਈਮ ਦਿੱਤਾ ਪਿੰਡ ਨੇ, ਸਰਬਸੰਮਤੀ ਨਾਲ ਬਣਾਇਆ। ਆਪਾਂ ਬਹੁਤ ਧੰਨਵਾਦੀ ਹਾਂ ਸਾਰੇ ਦਾ, A ਤੋਂ Z ਤਾਈਂ ਕਿਸੇ ਦੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ, ਸਾਰਿਆਂ ਨਾਲ ਰਲ ਮਿਲ ਕੇ ਚੱਲੂੰਗਾ।
ਇਹ ਜਿਹੜੀ ਤੁਸੀਂ ਅੱਜ ਪੂਰੀ ਕਿੰਨੀ ਜ਼ਮੀਨ ਡੋਨੇਟ ਹੋਈ ਔਰ ਕਿੰਨੀ ਜਿਹੜੀ ਪੈਸਾ ਡੋਨੇਟ ਹੋਇਆ?
ਧੰਨਵਾਦ। ਅੱਜ ਸਾਡੇ ਮੰਗਲ ਸਿੰਘ USA ਵਾਲੇ ਨੇ 71,000 ਰੁਪਈਆ ਸਾਨੂੰ ਦਿੱਤਾ ਤੇ 1.5 ਮਰਲਾ ਮੈਂ ਆਪਦੀ ਜ਼ਮੀਨ ਵਿੱਚੋਂ ਦਿੱਤਾ ਵਾ, 4 ਮਰਲੇ ਗੁਰਦੀਪ ਸਿੰਘ ਦੇ ਪਰਿਵਾਰ ਵੱਲੋਂ ਸਾਨੂੰ ਦਿੱਤਾ ਗਿਆ, 5.5 ਮਰਲੇ, 1.5-2 ਮਰਲੇ ਰੂੜੀਆਂ ਦੇ ਸੀ, ਉਹ ਸਾਰੇ ਚਾਹਲ ਫੈਮਿਲੀ ਵੱਲੋਂ ਦਿੱਤੇ ਗਏ ਸਨ। ਤਾਂ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਬਹੁਤ ਬਹੁਤ ਮਿਹਰਬਾਨੀ। ਅਸੀਂ ਸਕੂਲ ਵਾਸਤੇ ਕਹਿੰਦੇ ਵੀ ਜੋ ਵੀ ਵਧੀਆ ਹੋ ਸਕੇ ਪਿੰਡ ਦੇ ਬੱਚੇ ਸਕੂਲ ਪਿੰਡ ਵਿੱਚ ਹੀ ਪੜ੍ਹਨ, ਅਸੀਂ ਇਹ ਬੇਨਤੀ ਕਰਦੇ ਹਾਂ।
ਤੇ ਜਿਹੜੀ ਇਹ ਚਾਰ ਦੀਵਾਰੀ ਉਹ ਵੀ ਪੰਚਾਇਤ NRI ਵੱਲੋਂ ਸਾਂਝੇ ਤੌਰ ਤੇ ਹੋਈ?
ਇਹ ਜਿਹੜਾ ਸਾਨੂੰ ਸਕੂਲ ਵਾਸਤੇ ਫੰਡ ਵੀ ਮਿਲਿਆ, ਬਾਕੀ ਜੇ ਉਹ ਕਮਰੇ ਵੀ ਇੱਕ ਦੋ ਬਣਾਉਣੇ ਪੈਣਗੇ, ਸਾਡੇ ਨਗਰ ਦੇ NRI ਵੀਰ ਮੇਰੇ ਨਾਲ ਸਾਰੇ ਖੜ੍ਹੇ ਆ, ਉਹ ਕਹਿੰਦੇ ਜੋ ਵੀ ਪਿੰਡ ਦਾ ਬਣਾਉਣਾ ਵਾ ਅਸੀਂ ਤੇਰੇ ਨਾਲ ਖੜ੍ਹੇ ਹਾਂ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ।
ਮੈਂ ਮਨੋਹਰ ਲਾਲ, ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਮਾਧੋ ਝੰਡਾ। ਅੱਜ ਮੈਂ ਵਿਸ਼ੇਸ਼ ਧੰਨਵਾਦ ਕਰਦਾ ਵਾਂ ਇਸ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਕਿ ਇਸ ਸਕੂਲ ਨੂੰ ਲਗਭਗ 4 ਤੋਂ 5 ਮਰਲੇ ਜਿਹੜੀ ਹੈ ਜ਼ਮੀਨ ਦਾਨ ਕੀਤੀ ਹੈ। ਉਸ ਲਈ ਇਹਨਾਂ ਦਾ ਸਭ ਦਾ ਬੱਚਿਆਂ ਵੱਲੋਂ, ਸਾਰੇ ਅਧਿਆਪਕਾਂ ਵੱਲੋਂ ਮੈਂ ਧੰਨਵਾਦੀ ਹਾਂ ਇਹਨਾਂ ਦਾ। ਇਹਨਾਂ ਵਿੱਚ ਵਿਸ਼ੇਸ਼ ਯੋਗਦਾਨ ਜਿਹੜਾ ਵਾ ਇਸ ਪਿੰਡ ਦੇ ਵਿਸ਼ੇਸ਼ ਸੱਜਣਾਂ ਦਾ ਰਿਹਾ, ਜਿਨ੍ਹਾਂ ਵਿੱਚ ਸਵਰਨ ਸਿੰਘ ਯੂਕੇ, ਉਹਨਾਂ ਦੀ ਪਤਨੀ ਸਰਦਾਰਨੀ ਸ਼ਿੰਦਰ ਕੌਰ ਯੂਕੇ, ਸਰਦਾਰ ਮਹਿੰਦਰ ਸਿੰਘ ਯੂਕੇ ਸਨ of Harbans Singh, ਉਹਨਾਂ ਵੱਲੋਂ ਵੀ ਵਿਸ਼ੇਸ਼ ਯੋਗਦਾਨ ਦਿੱਤਾ ਗਿਆ। Budh Singh USA son of Gurdeep Singh Chahal, ਲਗਭਗ 4 ਮਰਲੇ ਇਹਨਾਂ ਨੇ ਜ਼ਮੀਨ ਦਾਨ ਕੀਤੀ ਹੈ ਜੀ। ਵਿਸ਼ੇਸ਼ ਧੰਨਵਾਦ ਬਖਸ਼ੀਸ਼ ਕੌਰ ਜੀ ਦਾ, ਜਿਨ੍ਹਾਂ ਨੇ ਕਿ ਇਸ ਜ਼ਮੀਨ ਨੂੰ ਸਕੂਲ ਦੇ ਸਪੁਰਦ ਕਰਨ ਲਈ ਕਾਫੀ ਸਹਿਯੋਗ ਕੀਤਾ। ਉਸ ਤੋਂ ਬਾਅਦ ਸਰਦਾਰ ਮਨਜੀਤ ਸਿੰਘ ਸਰਪੰਚ, ਜੋ ਕਿ ਮੌਜੂਦਾ ਸਰਪੰਚ ਹਨ ਪਿੰਡ ਦੇ, ਉਹਨਾਂ ਵੱਲੋਂ ਵੀ 1.5 ਮਰਲਾ ਸਕੂਲ ਨੂੰ ਦਾਨ ਕੀਤਾ ਗਿਆ ਵਾ। ਉਹਨਾਂ ਲਈ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਕੂਲ ਵੱਲੋਂ। ਸਰਦਾਰ ਮੰਗਲ ਸਿੰਘ, ਉਹਨਾਂ ਦੀ ਪਤਨੀ ਸੁਰਜੀਤ ਕੌਰ USA, ਸਰਦਾਰ ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਮੋਹਨ ਸਿੰਘ ਚਾਹਲ, ਜਿਨ੍ਹਾਂ ਵੱਲੋਂ ਸਕੂਲ ਨੂੰ ਜੀ 71,000 ਰੁਪਏ ਜਿਹੜੇ ਕਿ ਦਾਨ ਕੀਤੇ ਗਏ ਆ, ਜਿਨ੍ਹਾਂ ਲਈ ਅਸੀਂ ਸਕੂਲ ਵੱਲੋਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਤੇ ਹਾਜ਼ਰ ਪੰਚਾਇਤ ਮੈਂਬਰਾਂ ਦਾ ਅਤੇ ਨਗਰ ਨਿਵਾਸੀਆਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਸਾਡੇ ਸੱਦੇ ਤੇ ਛੋਟੇ ਜਿਹੇ ਤੇ ਉਹ ਇੱਥੇ ਪਹੁੰਚੇ ਆ ਤੇ ਵਿਸ਼ੇਸ਼ ਤੌਰ ਤੇ ਸਰਦਾਰ ਸਵਰਨ ਸਿੰਘ ਜੀ ਦਾ, ਜਿਹੜੇ ਕਿ ਆਉਣ ਵਾਲੇ ਸਮੇਂ 'ਚ ਸਕੂਲ ਨੂੰ ਲਾਇਬ੍ਰੇਰੀ ਵੀ ਡੋਨੇਟ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਸਨ। ਅਸੀਂ ਸਮੂਹ ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੂਲ ਮਾਲਾ ਜੰਡੋ ਦੀ ਸਕੂਲ ਮੁਖੀ ਸ਼੍ਰੀਮਤੀ ਜੋਤਾਂ ਬਾਈ ਹਾਂ। ਹਾਂਜੀ, ਮੈਂ ਅੱਜ ਇਸ ਪਲ ਦੀ ਬਹੁਤ ਖੁਸ਼ੀ ਹੈ ਜਿਹੜਾ ਆਪਣੇ ਸਰਦਾਰ ਸਰਪੰਚ ਸਾਹਿਬ ਮਨਜੀਤ ਸਿੰਘ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਸਰਦਾਰ ਸਵਰਨ ਸਿੰਘ ਚਾਹਲ, ਜਿਹਨੇ NRI ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਇਹਨਾਂ ਸਕੂਲ ਵਿੱਚ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ ਤੇ ਆਪਣੇ ਪਿੰਡ ਦੇ ਬਾਕੀ ਪਤਵੰਤੇ ਸੱਜਣ, ਇਹਨਾਂ ਨੇ ਪਹਿਲਾਂ ਤੋਂ ਵੀ ਤੇ ਆਉਣ ਵਾਲੇ ਸਮੇਂ ਲਈ ਵੀ ਸਾਡੇ ਸਕੂਲ ਲਈ ਬਹੁਤ ਕੁਝ ਕਰਨ ਲਈ ਤੇ ਇਹਨਾਂ ਨੇ ਯੋਗ ਉਪਰਾਲੇ ਕਰਨ ਲਈ ਕੀਤੇ ਹੈਗੇ ਨੇ। ਤੇ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੇ ਕਿ ਪੰਚ ਨੇ, ਇਹਨਾਂ ਨੇ ਪਹਿਲਾਂ ਵੀ ਤੇ ਅੱਜ ਵੀ ਵਾਅਦਾ ਕੀਤਾ ਤੇ ਕੁਛ ਪੈਲੀ ਵੀ ਦਿੱਤੀ ਹੈ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਕਿ ਬੱਚਿਆਂ ਲਈ ਆਉਣ ਵਾਲੇ ਟਾਈਮ ਚੰਗਾ। ਹਾਂਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜਿਹੜੀ ਜ਼ਮੀਨ ਹੈ ਜੀ, ਅਸੀਂ ਇਕੱਲਿਆਂ ਨੇ ਨਹੀਂ ਜੀ, ਸਾਡੇ ਨਾਲ ਸਰਪੰਚ ਮਨਜੀਤ ਸਿੰਘ ਜੀ, ਉਹਨਾਂ ਨੇ ਵੀ 1.5 ਮਰਲਾ ਡੋਨੇਟ ਕੀਤੀ ਹੈ ਔਰ 4 ਮਰਲੇ ਸਾਡੀ ਜਾਣੀ ਬੁੱਧ ਸਿੰਘ ਚਾਹਲ USA ਤੋਂ, ਉਹਨਾਂ ਨੇ ਡੋਨੇਟ ਕੀਤੀ ਹੈ ਜੀ। ਤੇ ਇਹ ਜਿਹੜੀ ਜ਼ਮੀਨ ਹੈ ਇਸ ਕਰਕੇ ਡੋਨੇਟ ਕੀਤੀ ਹੈ ਕਿਉਂਕਿ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਖੇਡਣ ਵਾਸਤੇ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਉਸ ਵਾਸਤੇ ਇਹ ਡੋਨੇਟ ਕੀਤੀ ਗਈ ਹੈ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਹਿੰਦੀਆਂ ਮੁਸ਼ਕਲਾਂ ਜੋ ਬਰਾਂਡਾ ਜਾਂ ਲਾਇਬ੍ਰੇਰੀ ਜਿੱਦਾਂ ਦੱਸਿਆ ਸਰਦਾਰ ਸਰਵਣ ਸਿੰਘ ਜੀ ਹੁਣੀ, ਉਹ ਕਰਨਗੇ ਤੇ ਬਾਕੀ ਹੋਰ ਬਈ NRIਆਂ ਨੂੰ ਅਪੀਲ ਕਰਾਂਗੇ ਕਿ ਉਹ ਸਾਡੇ ਨਾਲ ਇਹ ਸਮਰਥਨ ਕਰਨਗੇ ਜੀ। ਧੰਨਵਾਦ।
ਤਾਂ ਆਪਾਂ ਦੇਖਦੇ ਕਿ NRI ਹੋਰ ਚੀਜ਼ ਤੇ ਪੈਸਾ ਖਰਚ ਕਰਦੇ, ਤੁਸੀਂ ਬਿਲਕੁਲ ਸਹੀ ਜੜ ਫੜੀ ਹੈਗੀ।
ਇਹ ਨਹੀਂ ਜੀ, ਇਹ ਸਾਡੇ ਪਿੰਡ ਦਾ ਵੈਸੇ ਪਹਿਲਾਂ ਤੋਂ ਹੀ ਇੱਦਾਂ ਦਾ ਰਿਹਾ, ਉਹ ਗੁਰਦੁਆਰਾ ਸਾਹਿਬ ਹੋਵੇ ਜਾਂ ਕੋਈ ਕਬੱਡੀ ਟੂਰਨਾਮੈਂਟ ਹੋਵੇ ਜਾਂ ਸਕੂਲ ਦਾ ਕੋਈ ਵੀ ਕੰਮ ਹੋਵੇ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਇੱਦਾਂ ਦੀ ਕੋਈ ਗੱਲ ਨਹੀਂ ਜੀ।
ਕੀ ਤੁਹਾਡਾ ਮੈਸੇਜ ਹੈਗਾ ਪਿੰਡ ਵਾਸੀਆਂ ਨੂੰ?
ਸਾਡਾ ਪਿੰਡ ਵਾਸੀਆਂ ਨੂੰ ਮੈਸੇਜ ਇਹ ਹੈ ਜੀ, ਪਿੰਡ ਵਾਸੀ ਇਕੱਠੇ ਹੋ ਕੇ ਜਿੱਦਾਂ ਇਸ ਵਾਰ ਪਿੰਡ ਦੀ ਜਿਹੜੀ ਪੰਚਾਇਤ ਆ ਉਹ ਸਰਬਸੰਮਤੀ ਨਾਲ ਚੁਣੀ ਗਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਜਿਹੜੇ ਕਾਰਜ ਨੇ, ਜਿਹੜੇ ਅਧੂਰੇ ਕਾਰਜ ਆ, ਉਹ ਪੂਰੇ ਕੀਤੇ ਜਾਣਗੇ, ਉਹ ਵੀ ਸਰਬਸੰਮਤੀ ਦੇ ਨਾਲ ਔਰ ਮਿਲ ਜੁਲ ਕੇ ਸਾਰਾ ਪਿੰਡ ਜਿਹੜਾ ਇਹ ਸਾਡਾ ਇਹ ਕਾਰਜ ਪੂਰੇ ਕਰੂਗਾ, ਉਹ ਚਾਹੇ ਸਕੂਲ ਦਾ ਹੋਵੇ, ਗੁਰਦੁਆਰੇ ਦਾ ਹੋਵੇ ਜਾਂ ਸ਼ਮਸ਼ਾਨ ਘਾਟ ਦਾ, ਪਿੰਡ ਦੀਆਂ ਗਲੀਆਂ ਨਾਲੀਆਂ ਦਾ ਕੋਈ ਵੀ ਹੋਵੇ ਜੀ।
ਨੂੰ ਯੂਕੇ ਗਿਆ ਨੂੰ ਮੈਂ 5 ਸਾਲ ਦੀ ਗਈ ਹਾਂ। ਮੇਰਾ ਮੈਸੇਜ ਮੇਨ ਹੈਗਾ ਆਪਣੇ ਬੇਟਿਆਂ ਨੂੰ ਪੜ੍ਹਾਈ ਕਰਨ ਲਈ। ਤਾਂ ਜਿੱਦਾਂ ਛੋਟੇ ਹੁੰਦੇ ਤਾਂ ਵਿਆਹ ਹੋ ਗਿਆ ਸੀ, ਉੱਥੇ ਵੀ ਆਪਣੇ ਖਿਆਲ ਲੈਂਦੇ ਸੀ। ਜਿਹੜੀ ਬੱਚੀਆਂ, ਸਭ ਤੋਂ ਬੜੀ ਚੀਜ਼ ਮਾਪੇ ਨੂੰ ਵੀ ਤੁਸੀਂ ਬੱਚਿਆਂ ਨੂੰ ਪੜ੍ਹਾਈ ਦੇ ਸਕਦੇ ਹੋ, ਤਾਂ ਪੜ੍ਹਾਈ ਤੋਂ ਬਾਅਦ ਤਾਂ ਕੁਛ ਹੋਰ ਨਹੀਂ ਗਾ ਵੀ ਆਪਣੇ ਜ਼ਰੂਰ ਬੱਚਿਆਂ ਨੂੰ ਪੜ੍ਹਾਉਣਾ ਹੈ, ਤਾਂ ਇਨਕਰੇਜ ਕਰਨਾ ਹੈ, ਤਾਂ ਬੱਚੇ ਪੜ੍ਹਨ, ਇੰਡੀਪੈਂਡੈਂਟ ਹੋਣ, ਆਪਣੀ ਕਮਾਈ ਕਰਨ। ਸਭ ਤੋਂ ਵਧੀਆ ਇਹ ਮੈਸੇਜ ਹੈ ਮੈਂ ਬੱਚਿਆਂ ਨੂੰ ਸਾਰਾ ਦੇਣਾ ਚਾਹੁੰਦੀ ਹਾਂ। ਬਾਕੀ ਬਹੁਤ ਖੁਸ਼ੀ ਆ, ਸਕੂਲ ਡਿਵੈਲਪ ਕਰ ਰਿਹਾ ਤਾਂ ਕੋਸ਼ਿਸ਼ ਕਰਦੇ ਆਪਾਂ ਮਦਦ ਕਰਨੇ ਦੀ ਕਰਾਂਗੇ ਜਿੰਨੇ ਹੋਊਗੀ। ਬਾਕੀ ਸਾਰੇ ਪਿੰਡ ਦੀ ਧੰਨਵਾਦ ਸਾਰੇ ਕਰਦੇ ਹੈਗੇ ਆ, ਸਰਪੰਚ ਸਾਹਿਬ ਲੱਗੇ ਕਰਨ ਦਾ। ਗੁੱਡ ਲੱਕ, ਬੈਸਟ ਵਿਸ਼ੇਸ। ਹਾਂਜੀ।